ਦੋਸਤੋ, ਕੈਨੇਡਾ ਦੇ ਵਿੱਚ ਇੱਕ ਹੋਰ ਮਸਲਾ ਖੜ੍ਹਾ ਹੋ ਗਿਆ ਹੈ। ਕੈਨੇਡਾ ਦੇ ਸੂਬੇ ਕਿਊਬਿਕ ਨੇ ਇੱਕ ਬਿੱਲ ਪਾਸ ਕੀਤਾ ਹੈ, ਜਿਸ ਵਿੱਚ ਸਰਕਾਰੀ ਅਹੁਦਿਆਂ ਤੇ ਤਾਇਨਾਤ ਸਿੱਖਾਂ ਨੂੰ ਦਸਤਾਰ ਸਜਾਉਣ ਤੇ ਪਾਬੰਦੀ ਲੱਗ ਗਈ ਹੈ। ਇਹ ਕੇਵਲ ਪਾਬੰਦੀ ਸਿੱਖਾਂ ਦੇ ਚਿੰਨ੍ਹ ਤੇ ਹੀ ਨਹੀਂ, ਬਲਕਿ ਮੁਸਲਮਾਨਾਂ ਦੇ ਹਿਜਾਬ ਪਹਿਨਣ ਤੇ ਵੀ ਲੱਗੀ ਹੈ। ਹੁਣ ਇਸ ਦਾ ਵਿਰੋਧ ਦੇਸ਼ ਤੇ ਵਿਦੇਸ਼ ਵਿੱਚ ਹੋਣਾ ਸ਼ੁਰੂ ਹੋ ਗਿਆ ਹੈ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤਰਲੋਚਨ ਸਿੰਘ ਨੇ ਇਸ ਦਾ ਮਸਲਾ ਇੱਧਰ ਉਠਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਚਿੱਠੀ ਲਿਖੀ ਹੈ। ਇਹ ਚਿੱਠੀ ਉਹਨਾਂ ਨੇ ਕੈਨੇਡਾ ਦੇ ਵਿੱਚ ਸਿੱਖ ਸੰਸਦ ਮੈਂਬਰ ਜਿਹੜੇ ਨੇ, ਉਹਨਾਂ ਨੂੰ ਵੀ ਭੇਜੀ ਹੈ। ਚਿੱਠੀ ਵਿੱਚ ਉਹਨਾਂ ਨੇ ਇਸ ਦਾ ਮਸਲਾ ਉਠਾਇਆ ਹੈ ਕਿ ਇਸ ਤੇ ਜਿਹੜੇ ਕੈਨੇਡਾ ਦੇ ਸਿੱਖ ਸੰਸਦ ਮੈਂਬਰ ਨੇ, ਉਹ ਚੁੱਪ ਕਿਉਂ ਨੇ? ਹੁਣ ਸਮਝਦੇ ਹਾਂ ਕਿ ਇਹ ਮਸਲਾ ਹੈ ਕੀ। ਅਸਲ ਵਿੱਚ ਕਿਊਬਿਕ ਇੱਕ ਸੂਬਾ ਹੈ ਕੈਨੇਡਾ ਦਾ, ਜਿਸ ਦੇ ਵਿੱਚ ਫਰੈਂਚ ਨੂੰ ਜਿਹੜੀ ਹੈ, ਯਾਨੀ ਕਿ ਫਰਾਂਸ ਦੀ ਲੈਂਗੁਏਜ ਜਿਹੜੀ ਹੈ ਫਰੈਂਚ, ਉਸ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਤੇ ਉਸ ਸੂਬੇ ਨੇ ਇੱਕ ਜੂਨ 2019 ਦੇ ਵਿੱਚ ਬਿੱਲ ਪਾਸ ਕੀਤਾ ਸੀ, ਜਿਸ ਨੂੰ ਉਹਨਾਂ ਨੇ ਬਿੱਲ 21 ਦਾ ਨਾਂ ਦਿੱਤਾ ਤੇ ਜਿਸ ਤਹਿਤ ਉਹਨਾਂ ਨੇ ਇਹ ਜਿਹੜੇ ਧਾਰਮਿਕ ਚਿੰਨ੍ਹ ਹੈ, ਸਿੱਖਾਂ ਦੇ ਹੋਣ, ਮੁਸਲਮਾਨਾਂ ਦੇ ਹੋਣ ਜਾਂ ਕਿਸੇ ਹੋਰ ਕਮਿਊਨਿਟੀ ਦੇ ਹੋਣ, ਉਹਨਾਂ ਤੇ ਉਹਨਾਂ ਨੇ ਪਾਬੰਦੀ ਲਗਾ ਦਿੱਤੀ ਸੀ ਕਿ ਇਹ ਸਰਕਾਰੀ ਅਹੁਦਿਆਂ ਤੇ ਬੈਠੇ ਕੰਮ ਕਰਨ ਵੇਲੇ ਇਹ ਵਿਅਕਤੀ ਜਿਹੜੇ ਆ, ਇਹ ਚਿੰਨ੍ਹ ਨਹੀਂ ਪਹਿਨ ਸਕਦੇ। ਸੋ ਮਸਲਾ ਖੜ੍ਹਾ ਹੋ ਗਿਆ ਉਸ ਤੋਂ ਬਾਅਦ ਤੇ ਇਹ ਅਦਾਲਤ ਵਿੱਚ ਗਿਆ। ਅਦਾਲਤ ਵਿੱਚ ਚੱਲਦਾ ਰਿਹਾ, ਪਰ ਫੈਸਲਾ ਆ ਗਿਆ, ਜਿਹੜਾ ਫੈਸਲਾ ਉੱਥੋਂ ਦੀ ਕਿਊਬਿਕ ਸਰਕਾਰ ਜਿਹੜੀ ਸੀ ਉਹਦੇ ਹੱਕ ਵਿੱਚ ਆਇਆ ਤੇ ਉਹਨਾਂ ਨੇ ਹੁਣ ਇਸ ਨੂੰ ਲਾਗੂ ਕਰ ਦਿੱਤਾ ਹੈ। ਪਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਿੱਖਾਂ ਦੇ ਜਿਹੜੇ ਧਾਰਮਿਕ ਚਿੰਨ੍ਹ ਨੇ, ਇਹਨਾਂ ਨੂੰ ਵਿਸ਼ਵ ਵਿੱਚ ਮਾਨਤਾ ਪ੍ਰਾਪਤ ਹੈ ਤੇ ਅਮਰੀਕੀ ਜਿਹੜੀ ਫੌਜ ਹੈ, ਉਹਦੇ ਵਿੱਚ ਵੀ ਦਸਤਾਰ ਸਜਾਉਂਦੇ ਨੇ। ਸੋ ਹੁਣ ਇਹ ਮਸਲਾ ਜਿਹੜਾ ਹੈ, ਇਹ ਭਖ ਪਿਆ ਹੈ। ਹੁਣ ਦੇਖਦੇ ਹਾਂ ਕਿ ਕੈਨੇਡਾ ਸਰਕਾਰ ਜਿਹੜਾ ਹੈ, ਇਸ ਦਾ ਹੱਲ ਕਿੰਨੀ ਜਲਦੀ ਕਰਦੀ ਹੈ। ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਸਿੱਖ ਸੰਸਦ ਮੈਂਬਰ ਬੈਠੇ ਆ, ਉਹ ਚੁੱਪ ਕਿਉਂ ਨੇ? ਉਹਨਾਂ ਨੇ ਇਹ ਮਸਲਾ ਕਿਉਂ ਨਹੀਂ ਉਠਾਇਆ? ਉਹਨਾਂ ਨੂੰ ਇਹ ਮਸਲਾ ਉਠਾਉਣਾ ਚਾਹੀਦਾ ਹੈ, ਕਿਉਂਕਿ ਜੇ ਇਹ ਇੱਕ ਵਾਰ ਇਹਨਾਂ ਨੇ ਧੱਕਾ ਇਹ ਸਹਿ ਲਿਆ, ਤਾਂ ਫਿਰ ਇਹ ਧੱਕੇ ਹੋਰ ਵੀ ਪੈ ਸਕਦੇ ਨੇ। ਇਸ ਕਰਕੇ ਮੈਂ ਸਮਝਦਾ ਹਾਂ ਕਿ ਆਪਣੇ ਜਿਹੜੇ ਧਾਰਮਿਕ ਚਿੰਨ੍ਹ ਹੈ, ਉਹਨਾਂ ਦੇ ਲਈ ਜਿਹੜੀ ਆਵਾਜ਼ ਉਠਾਉਣੀ ਬਣਦੀ ਹੈ।